ਸੱਤ ਮੈਂਬਰੀ ਕਮੇਟੀ ਦੇ ਵਿੱਚ ਇੱਕ ਵੱਡਾ ਹਿੱਸਾ ਇੱਕ ਮੈਂਬਰ ਬੀਬੀ ਸਤਵੰਤ ਕੌਰ, ਪਰ ਹੁਣ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਬੀਬੀ ਸਤਵੰਤ ਕੌਰ ਸ਼ਾਇਦ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਨਹੀਂ ਹੋਣਗੇ। ਅੱਜ ਦੀ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ ਸੱਤ ਮੈਂਬਰੀ ਕਮੇਟੀ ਦੀ ਪਟਿਆਲੇ ਵਿੱਚ, ਸੂਤਰਾਂ ਹਵਾਲਿਓਂ ਖਬਰਾਂ ਸਾਹਮਣੇ ਆ ਰਹੀਆਂ ਕਿ ਇਸ ਕਮੇਟੀ ਦੀ ਮੀਟਿੰਗ ਦੇ ਵਿੱਚ ਬੀਬੀ ਸਤਵੰਤ ਕੌਰ ਸ਼ਾਮਿਲ ਸ਼ਾਇਦ ਨਾ ਹੋਣ। ਇਸ ਕਮੇਟੀ ਦੀ ਮੀਟਿੰਗ ਦੇ ਵਿੱਚ ਜਿੱਥੇ ਸੱਤ ਮੈਂਬਰਾਂ ਨੇ ਸ਼ਾਮਿਲ ਹੋਣਾ ਸੀ, ਪਰ ਉਹਦੇ ਵਿੱਚ ਮਹਿਜ਼ ਛੇ ਮੈਂਬਰ ਸ਼ਾਮਿਲ ਹੋ ਰਹੇ ਨੇ, ਇਹ ਖਬਰਾਂ ਸਾਹਮਣੇ ਆ ਰਹੀਆਂ ਨੇ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਇਸ ਕਮੇਟੀ ਦੀ ਮੀਟਿੰਗ ਵਿੱਚ ਛੇ ਮੈਂਬਰ ਸ਼ਾਮਿਲ ਹੋਣਗੇ, ਜਿਨ੍ਹਾਂ ਦੇ ਵਿੱਚ ਗੁਰਪ੍ਰਤਾਪ ਵਡਾਲਾ ਜਲੰਧਰ ਤੋਂ, ਮਨਪ੍ਰੀਤ ਇਆਲੀ ਲੁਧਿਆਣਾ ਤੋਂ, ਸੰਤਾ ਸਿੰਘ ਉਮੈਦਪੁਰੀ ਸ਼ਾਮਿਲ ਹੋਣਗੇ ਔਰ ਬਾਕੀ ਦੇ ਲੀਡਰ ਜਿਹੜੇ ਨੇ ਉਹ ਇਸ ਦੇ ਵਿੱਚ ਸ਼ਿਰਕਤ ਕਰਨਗੇ, ਉਹਨਾਂ ਦੇ ਵੱਲੋਂ ਮੀਟਿੰਗ ਕੀਤੀ ਜਾਵੇਗੀ। ਪਰ ਦੂਜੇ ਪਾਸੇ ਬੀਬੀ ਸਤਵੰਤ ਕੌਰ ਦਾ ਜ਼ਿਕਰ ਇੱਥੇ ਨਹੀਂ ਹੋਇਆ। ਹੁਣ ਉਹਦੇ ਕੁਝ ਕਾਰਨ ਦੱਸੇ ਜਾ ਰਹੇ ਹੈ। ਹਾਲਾਂਕਿ ਵਿਚਾਰ ਇਹ ਵੀ ਕੀਤੇ ਜਾ ਰਹੇ ਆ ਕਈ ਥਾਵਾਂ ਦੇ ਉੱਤੇ ਕਿ ਇੱਕ ਪਾਸੇ ਤਾਂ ਅਕਾਲੀ ਦਲ ਨੇ ਇੱਕ ਆਫਰ ਵੀ ਦਿੱਤਾ ਸੀ ਸੋਸ਼ਲ ਮੀਡੀਆ ਦੇ ਉੱਤੇ ਔਰ ਕੀ ਉਹ ਐਕਸੈਪਟ ਹੋ ਗਿਆ, ਪਰ ਉੱਥੇ ਕਲੀਅਰ ਹੋਣਾ ਜ਼ਰੂਰੀ ਹੈ ਕਿ ਉਹ ਆਫਰ ਸੀ ਜਾਂ ਉਹ ਕੀ ਸਿਚੁਏਸ਼ਨ ਸੀ ਜਿਹੜੀ ਉਹ ਪੈਦਾ ਹੋ ਗਈ ਸੀ ਉਸ ਵੇਲੇ। ਸਿੱਧੇ ਤੌਰ ਦੇ ਉੱਤੇ ਜਿਹੜਾ ਇੱਕ ਤਰਕ ਦਿੱਤਾ ਜਾ ਰਿਹਾ, ਬੀਬੀ ਸਤਵੰਤ ਕੌਰ sgpc ਮੈਂਬਰ ਨੇ ਔਰ ਐਂ ਕਿਹਾ ਜਾ ਰਿਹਾ ਕਿ sgpc ਮੈਂਬਰ ਜਿਹੜੇ sgpc ਦੇ ਮੁਲਾਜ਼ਮ ਨੇ ਉਹ ਅਕਾਲੀ ਦਲ ਦੀ ਭਰਤੀ ਦੇ ਵਿੱਚ ਸ਼ਾਮਿਲ ਨਹੀਂ ਹੋ ਸਕਦੇ, ਉਹ ਸਿਆਸੀ ਪਾਰਟੀ ਦੀ ਭਰਤੀ ਦੇ ਵਿੱਚ ਸ਼ਾਮਿਲ ਨਹੀਂ ਹੋ ਸਕਦੇ। ਹਾਲਾਂਕਿ ਇਸ ਚੀਜ਼ ਨੂੰ ਆਲਰੇਡੀ ਬਹੁਤ ਵਾਰ ਕਾਊਂਟਰ ਕੀਤਾ ਜਾ ਚੁੱਕਿਆ, ਬੜੀ ਵਾਰ ਇਹਦੇ ਉੱਤੇ ਕੰਟਰਡਿਕਸ਼ਨਸ ਹੋਈਆਂ ਨੇ, ਬਹੁਤ ਵਾਰ ਇਹਦੇ ਉੱਤੇ ਸਵਾਲ ਖੜੇ ਹੋਏ ਆ ਕਿ ਇਦਾਂ ਦੇ ਬਹੁਤ ਸਾਰੇ ਲੀਡਰ ਨੇ ਜਿਹੜੇ ਆਲਰੇਡੀ ਇਸ ਪ੍ਰੈਕਟਿਸ ਦੇ ਵਿੱਚ ਹੈਗੇ ਨੇ। ਇੱਥੋਂ ਤੱਕ ਕਿ ਹਰਜਿੰਦਰ ਸਿੰਘ ਧਾਮੀ ਜਿਹੜੇ ਪ੍ਰਧਾਨ ਨੇ sgpc ਦੇ, ਉਹ ਅਕਾਲੀ ਦਲ ਦੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਹੁੰਦੇ ਨੇ, ਈਵਨ ਉਹ ਅਕਾਲੀ ਦਲ ਦੇ ਪ੍ਰਚਾਰ ਦੇ ਵਿੱਚ ਸ਼ਾਮਿਲ ਹੁੰਦੇ ਨੇ। ਇਹ ਸਿਚੁਏਸ਼ਨ ਜਿਹੜੀ ਹੈ ਉਹ ਬਹੁਤ ਜ਼ਿਆਦਾ ਵੱਖਰੇ ਕਿਸਮ ਦੀ ਹੈ। ਪਰ ਦੂਜੇ ਪਾਸੇ ਇੱਕ ਚਰਚਾ ਇਹ ਛਿੜ ਗਈ ਹੈ ਕਿ ਕੀ ਬੀਬੀ ਸਤਵੰਤ ਕੌਰ ਸੱਤ ਮੈਂਬਰੀ ਕਮੇਟੀ ਦੇ ਵਿੱਚ ਤਾਂ ਸ਼ਾਮਿਲ ਨਹੀਂ ਹੋ ਰਹੇ ਕਿ ਕਿਤੇ ਉਹਨਾਂ ਨੇ ਅਕਾਲੀ ਦਲ ਦੇ ਨਾਲ ਜਾਂ ਅਕਾਲੀ ਦਲ ਦੀ ਜਿਹੜੀ ਸੀਨੀਅਰ ਪ੍ਰੀਵੇਲਿੰਗ ਲੀਡਰਸ਼ਿਪ ਹੈ ਜਿਹੜੀ ਲਗਾਤਾਰ ਔਨ ਕੈਮਰਾ ਰਹਿੰਦੀ ਹੈ ਜਾਂ ਬਿਹਾਈਂਡ ਦਾ ਫੁੱਟ ਵੀ, ਜਾਂ ਉਹਨਾਂ ਦੇ ਪੱਖ ਦੇ ਵਿੱਚ ਆ ਗਏ ਨੇ। ਇਹ ਚਰਚਾਵਾਂ ਦਾ ਵਿਸ਼ਾ ਹੈ, ਇਸ ਚੀਜ਼ ਨੂੰ ਲੈ ਕੇ ਸਿੱਧੇ ਤੌਰ ਤੇ ਕੁਝ ਕਿਹਾ ਨਹੀਂ ਜਾ ਸਕਦਾ। ਪਰ ਬੀਬੀ ਸਤਵੰਤ ਕੌਰ ਉਹ ਵਿਅਕਤੀ ਨੇ ਜਿਨ੍ਹਾਂ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਤੇ ਗੋਲੀ ਚੱਲਣ ਤੋਂ ਬਾਅਦ ਵੀ ਵਿਵਾਦ ਖੜਾ ਹੋਇਆ ਔਰ ਲਗਾਤਾਰ ਇਹ ਸਿਚੁਏਸ਼ਨ ਜਿਹੜੀ ਉਹ ਪੈਦਾ ਹੁੰਦੀ ਰਹੀ। ਖੈਰ, ਹੁਣ ਵੇਖਣ ਵਾਲੀ ਗੱਲ ਹੈ ਕਿ ਬੀਬੀ ਸਤਵੰਤ ਕੌਰ ਨੂੰ ਲੈ ਕੇ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ, ਜੋ ਸੂਤਰਾਂ ਹਵਾਲੇ ਉਹ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਕਿੰਨੀ ਕੁ ਸੱਚ ਹੁੰਦੀ ਹੈ। ਅੱਜ ਦੀ ਮੀਟਿੰਗ ਦੇ ਵਿੱਚੋਂ ਹਿੱਸਾ ਬਣਦੇ ਜਾਂ ਨਹੀਂ ਬਣਦੇ, ਉਹ ਸਮੇਂ ਦੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।